ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਰੱਖੀ ਗਈ ਹੈ?
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹਦੇ ਵਿੱਚ ਲੁਧਿਆਣਾ ਪੁਲਿਸ ਨੂੰ ਇੱਕ 24 ਘੰਟੇ ਦੇ ਵਿੱਚ ਅਸੀਂ ਮਰਡਰ ਜਿਹੜਾ ਹੈਗਾ ਟਰੇਸ ਕਰਨ ਦੇ ਵਿੱਚ ਉਪਲਬਧੀ ਹਾਸਲ ਕੀਤੀ ਹੈ। ਇਹਦੇ ਬਾਰੇ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਇਹਦੇ ਵਿੱਚ ਸਾਨੂੰ ਕੱਲ੍ਹ ਜਿਹੜਾ ਸੀਗਾ ਤਕਰੀਬਨ 11-12 ਵਜੇ ਦੇ ਇੱਕ ਡੈੱਡ ਬੋਡੀ ਜਿਹੜੀ ਸੀਗੀ ਟਰਾਂਸਪੋਰਟ ਨਗਰ ਦੇ ਵਿੱਚ ਮਿਲੀ ਸੀਗੀ, ਜਿਹਦੀ ਇਮੀਡੀਏਟਲੀ ਜਿਹੜੀ ਹੈਗੀ ਹੈ FIR number 43 number ਜਿਹੜੀ ਸੀਗੀ, ਜਿਹੜੀ ਅਸੀਂ ਮੋਤੀ ਨਗਰ ਥਾਣੇ ਦੇ ਵਿੱਚ ਜਿਹੜੀ ਸੀਗੀ 103 BNS ਦੇ ਵਿੱਚ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ, ਕਿਉਂਕਿ ਇਹ ਮਾਮਲਾ ਜਿਹੜਾ ਸੀਗਾ ਇਹਦੀ ਬਰੂਟਲੀ ਜਿਹੜੀ ਸੀਗੀ ਇਹਦੀ ਡੈੱਡ ਬੋਡੀ ਜਿਹੜੀ ਸੀਗੀ ਉਹਦੇ ਉੱਤੇ ਵੇਖਣ ਤੋਂ ਲੱਗਦਾ ਸੀ ਕਿ ਬਰੂਟਲ ਮਰਡਰ ਹੈਗਾ, ਕਿਉਂਕਿ ਉਹਦਾ ਫੇਸ ਅਤੇ ਹੋਰ ਬਾਕੀ ਜਿਹੜੇ ਸੀਗੇ ਕਾਫੀ ਜਿਹੜੇ ਉਹਦੇ ਔਰਗਨ ਸੀਗੇ ਜਿਹੜਾ ਉਹਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਸੀਗਾ ਇੰਜਰਡ ਕੀਤਾ ਗਿਆ ਸੀਗਾ, ਜਿਸ ਕਰਕੇ ਇਹਦੀ ਡੈਥ ਹੋਈ ਸੀ। ਸੋ ਇਸ ਚੀਜ਼ ਦੇ ਨੂੰ ਸੰਜੀਦਗੀ ਨੂੰ ਰੱਖਦੇ ਹੋਏ ਇਮੀਡੀਏਟਲੀ ਸਾਡੇ ਮਾਨਯੋਗ CP ਸਾਹਿਬ ਸ੍ਰੀ ਕੁਲਦੀਪ ਜੀ ਚਾਹਲ ਜੀ ਨੇ ਇਮੀਡੀਏਟਲੀ ਟੀਮ ਬਣਾਈ ਮੇਰੀ ਦਿਸ਼ਾ ਨਿਰਦੇਸ਼ ਹੇਠ, ਔਰ ਉਹਦੇ ਵਿੱਚ ACP industrialist ਜਿਹੜੇ ਆਪਣੇ ਖਹਿਰਾ ਸਾਹਿਬ ਹੈਗੇ ਨੇ ਅਤੇ ਨਾਲ SHO Moti Nagar, ਇਹਨਾਂ ਨੇ ਬੜੀ ਮਿਹਨਤ ਕਰਕੇ ਜਿਹੜਾ ਹੈਗਾ ਅਸੀਂ 24 ਘੰਟੇ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਲਿੰਕਸ ਨੂੰ ਜੋੜਦੇ ਹੋਏ ਇਹ ਜਿਹੜਾ ਮਰਡਰ ਜਿਹੜਾ ਟਰੇਸ ਕਰ ਲਿਆ। ਔਰ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ, ਸੰਜੇ ਉਰਫ ਬੰਟੀ ਜਿਹੜਾ ਹੈਗਾ ਧੂਰੀ ਲਾਈਨਾਂ ਲਾਗੇ ਦੀਪ ਨਗਰ ਲੁਧਿਆਣੇ ਦਾ ਰਹਿਣ ਵਾਲਾ, ਔਰ ਰਾਜਵਿੰਦਰ ਸਿੰਘ ਉਰਫ ਰਾਜੂ ਜਿਹੜਾ ਹੈਗਾ ਨੇੜੇ ਰੇਲਵੇ ਫਾਟਕ ਲੁਧਿਆਣੇ ਦੇ ਰਹਿਣ ਵਾਲਾ ਹੈਗਾ, ਮੰਜੂ ਸਿਨੇਮਾ ਲੁਧਿਆਣੇ ਦੇ ਲਾਗੇ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਇੱਕ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜਿਹੜਾ ਦੋਸ਼ੀ ਦਾ ਸੀ, ਸੋਰੀ ਮ੍ਰਿਤਕ ਦਾ ਸੀਗਾ, ਉਹ ਬਰਾਮਦ ਕੀਤਾ, ਔਰ ਦੋ ਮੋਬਾਈਲ ਜਿਹੜੇ ਇਹਦੇ ਇਹਨਾਂ ਕੋਲ ਜਿਹੜੇ ਬਰਾਮਦ ਕੀਤੇ ਨੇ। ਵਜ੍ਹਾ ਰੰਜਿਸ਼ ਕਤਲ ਦੀ ਇਹ ਸੀਗੀ ਕਿ ਜਿਹੜਾ ਇਹ ਆਪਣਾ ਡਿਸੀਜ਼ਡ ਹੈਗਾ ਸੁਰਿੰਦਰਪਾਲ, ਇਹਨੇ ਜਿਹੜਾ ਹੈਗਾ ਬੰਟੀ ਦਾ ਨਾਂ ਲਿਆ ਸੀਗਾ ਮੁਕੱਦਮੇ ਦੇ ਵਿੱਚ ਕਿਸੇ ਦੇ ਪੁੱਛਗਿੱਛ ਦੇ ਦੌਰਾਨ, ਜਿਹਦੇ ਵਿੱਚ ਇਹ ਜਿਹੜਾ ਜੇਲ੍ਹ 'ਚ ਰਹਿ ਗਿਆ। ਸੋ ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਬੁਲਾ ਕੇ ਉਹਨਾਂ ਸ਼ਰਾਬ ਪਿਆ ਕੇ ਉਹਨੂੰ ਪ੍ਰਤਾਪ ਨਗਰ ਚੌਂਕ ਦੇ ਲਾਗੇ ਜਿਹੜਾ ਉੱਥੇ ਮਰਡਰ ਕਰਕੇ ਫਿਰ ਉਹਨੂੰ ਉਹਦੇ ਮੋਟਰਸਾਈਕਲ 'ਤੇ ਬਿਠਾ ਕੇ ਜਿਹੜਾ ਸੀਗਾ ਟਰਾਂਸਪੋਰਟ ਨਗਰ ਦੇ ਵਿੱਚ, ਕਿਉਂਕਿ ਉਹ ਸੰਘਣੀ ਆਬਾਦੀ ਵਾਲਾ ਹੈਗਾ, ਥੋੜ੍ਹਾ ਏਰੀਆ ਵੀ ਜਿਹੜਾ ਹੈ ਬੀਆਬਾਨ ਜਿਹੜਾ ਹੈਗਾ ਉੱਦਾਂ ਦਾ ਹੈਗਾ, ਉੱਥੇ ਲਿਆ ਕੇ ਇਹਦੀ ਡੈੱਡ ਬੋਡੀ ਨੂੰ ਜਿਹੜਾ ਡਿਸਪੋਜ਼ ਆਫ ਕਰਨ ਦੇ ਦੀ ਮਨਸ਼ਾ ਦੇ ਨਾਲ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸੀਗੀ। ਬਟ ਸਾਡੇ SHO ਸਾਹਿਬ ਨੇ ਔਰ DSP ਸਾਹਿਬ ਨੇ, ਸਾਰੀ ਲੁਧਿਆਣੇ ਦੀ ਟੀਮ ਨੇ ਬੜੀ ਜਿਹੜੀ ਸੀਗੀ ਮਿਹਨਤ ਨਾਲ ਕੰਮ ਕੀਤਾ, ਕਿਉਂਕਿ ਬਾਡੀ ਦੇਖਣ ਤੋਂ ਬੜਾ ਬਰੂਟਲ ਮਰਡਰ ਲੱਗਦਾ ਸੀਗਾ। ਉਹਦਾ ਜਿੱਦਾਂ ਫੇਸ ਸੀਗਾ ਸਾਰਾ ਜਿਹੜਾ ਸੀਗਾ ਇਹਨਾਂ ਨੇ ਬੜਾ ਬੁਰੀ ਤਰ੍ਹਾਂ ਉਹਨੂੰ ਜਿਹੜਾ ਸੀਗਾ ਇੰਜਰਡ ਕੀਤਾ ਹੋਇਆ ਸੀਗਾ, ਜਿਸ ਕਰਕੇ ਉਹਦੀ ਡੈਥ ਹੋਈ। ਸੋ ਉਸ ਕਰਕੇ ਇਹ ਜਿਹੜਾ ਮਰਡਰ ਨੂੰ ਜਿਹੜਾ ਹੈ ਅਸੀਂ 24 ਘੰਟਿਆਂ ਦੇ ਵਿੱਚ ਜਿਹੜਾ ਹੈਗਾ ਸੋਲਵ ਕਰਕੇ ਬਹੁਤ ਵੱਡੀ ਜਿਹੜੀ ਉਪਲਬਧੀ ਕੀਤੀ ਹੈ। ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਡਿਸੀਜ਼ ਸੀਗਾ ਉਹਦੇ ਉੱਤੇ ਵੀ ਜਿਹੜੇ ਦੋ ਮੁਕੱਦਮੇ ਦਰਜ ਸੀਗੇ, ਜਿਹੜੇ ਇੱਕ ਮੋਤੀ ਨਗਰ ਦਾ ਸੀਗਾ ਅਤੇ ਇੱਕ ਜਮਾਲਪੁਰ ਦਾ ਸੀਗਾ। ਔਰ ਜਿਹੜੇ ਦੋਸ਼ੀ ਫੜੇ ਗਏ ਹੈਗੇ ਨੇ, ਜਿਹੜਾ ਇਹ ਬੰਟੀ ਹੈਗਾ, ਇਹਦੇ ਉੱਤੇ ਜਿਹੜੇ ਹੈਗੇ ਆ, ਇਹਦੇ ਉੱਤੇ ਵੀ ਜਿਹੜੇ ਸੀਗੇ ਤਿੰਨ ਮੁਕੱਦਮੇ ਦਰਜ ਨੇ। ਇਹ ਮੁਕੱਦਮਾ ਨੰਬਰ 71 ਜਿਹੜਾ ਹੈਗਾ ਥਾਣਾ ਜਮਾਲਪੁਰ ਦਾ, 58 ਨੰਬਰ ਮੁਕੱਦਮਾ ਜਿਹੜਾ ਹੈਗਾ ਡਿਵੀਜ਼ਨ ਨੰਬਰ ਜਿਹੜਾ 5 ਦਾ ਹੈਗਾ, ਔਰ ਜਿਹੜਾ ਇੱਕ ਥਾਣਾ ਜਿਹੜਾ ਸਾਹਨੇਵਾਲ ਪਰਚਾ ਦਰਜ ਹੈਗਾ। ਇਸ ਤੋਂ ਇਲਾਵਾ ਜਿਹੜਾ ਰਜਿੰਦਰ ਸਿੰਘ ਰਾਜਾ ਜਿਹੜਾ ਕੋ ਅਕਿਊਜ਼ਡ ਹੈਗਾ, ਉਹਦੇ ਉੱਤੇ ਵੀ 119 ਨੰਬਰ ਜਿਹੜਾ ਹੈਗਾ FIR number division number 5 ਦੇ ਵਿੱਚ ਜਿਹੜਾ ਹੈ ਦਰਜ ਹੈਗਾ।
ਸਰ, ਜਿਹੜਾ ਆਰੋਪੀ ਮਾਰਿਆ ਗਿਆ, ਇਹਨਾਂ ਨੇ ਉਹਨੂੰ ਬੁਲਾਇਆ ਕਿਸ ਢੰਗ ਨਾਲ ਸੀਗਾ ਉੱਥੇ ਜੀ?
ਦੇਖੋ, ਇਹ ਇਹਨਾਂ ਦੇ ਯਾਰ ਦੋਸਤ ਹੀ ਸੀਗੇ। ਇਹਨਾਂ ਨੇ ਉੱਥੇ ਜਿਹੜੇ ਹੀ ਬੈਠ ਕੇ ਸ਼ਰਾਬ ਪੀਤੀ ਹੈ, ਫਿਰ ਗੱਲਾਂ ਬਾਤਾਂ ਕੀਤੀਆਂ, ਫਿਰ ਉਸ ਤਰੀਕੇ ਨਾਲ ਜਿੱਦਾਂ ਯਾਰੀ ਦੋਸਤੀ ਦੇ ਨਾਲ ਹੀ ਬੁਲਾਇਆ, ਕਿਉਂਕਿ ਮਨਸ਼ਾ ਤਾਂ ਬੰਦੇ ਦੀ ਮਨ ਦੇ ਵਿੱਚ ਕੀ ਹੈਗੀ ਉਹ ਪਤਾ ਨਹੀਂ ਹੁੰਦੀ। ਬਾਅਦ ਦੇ ਵਿੱਚ ਇਹਨਾਂ ਨੇ ਜਦੋਂ ਸ਼ਰਾਬ ਪੀ ਕੇ ਉਹਦਾ ਮਰਡਰ ਕੀਤਾ ਉਸ ਤੋਂ ਬਾਅਦ।
ਸਰ, ਹਥਿਆਰ ਕਿਹੜੇ ਇਸਤੇਮਾਲ ਕੀਤੇ ਸੀ ਇਹਨਾਂ ਨੇ ਉਹਨੂੰ ਮਾਰਨ?
ਇਹ ਇੱਟ ਤੇ ਪੱਥਰ ਹੈਗਾ ਜਿਹਦੇ ਨਾਲ ਇਹਨਾਂ ਦੇ ਜਿਹੜਾ ਉਹਦੇ ਇੱਟ ਮਾਰ ਕੇ ਉਹ ਤੋਂ ਬਾਅਦ 'ਚ ਪੱਥਰ ਨਾਲ ਉਹਦਾ ਜਿਹੜਾ ਫੇਸ ਜੀ ਆ ਡਿਸਫਿਗਰ ਕੀਤਾ ਸੀ।
ਸਰ, ਇੱਕ ਸੁਣਨ ਚ ਆਇਆ ਕਿ ਡੈੱਡ ਬੋਡੀ ਨੂੰ ਉੱਥੋਂ ਘਸੀਟਦੇ ਹੋਏ ਨਾਲ ਲੈ ਕੇ ਆਏ ਨੇ ਮੋਟਰਸਾਈਕਲ ਦੇ ਪਿੱਛੇ ਬੰਨ੍ਹ ਕੇ ਹੱਥ ਨਾਲ ਰੱਸੀ ਵਿੱਚ ਬੰਨ੍ਹ ਕੇ।
ਨੈਚੁਰਲੀ ਜਦੋਂ ਉਹ ਡੈਥ ਹੋ ਗਈ ਸੀਗੀ ਉਹਦੀ, ਇਹਨਾਂ ਨੇ ਆਪਣੇ ਵਿੱਚ ਜਦੋਂ ਡੈੱਡ ਬੋਡੀ ਦੇ ਸੈਂਟਰ ਦੇ ਵਿੱਚ ਰੱਖੀ ਸੀਗੀ ਤੇ ਉਹਦੀਆਂ ਜਿਹੜੀਆਂ ਲੈਗ ਸੀਗੀਆਂ ਉਹ, ਕਿਉਂਕਿ ਉਹ ਜਾਨ ਨਹੀਂ ਸੀਗੀ ਤੇ ਉਹ ਬੇਜਾਨ ਸੀਗਾ, ਉਹਦੀਆਂ ਜਿਹੜੀਆਂ ਲੱਤਾਂ ਸੀਗੀਆਂ ਉਹ ਜਿਹੜੀਆਂ ਸੜਕ ਦੇ ਨਾਲ ਘਿਸਰਦੀਆਂ ਆਈਆਂ ਨੇ।
ਜੀ।
ਇਹ ਗੱਲ ਸਹੀ ਹੈ। ਠੀਕ ਹੈ, thank you.